ਲਓ ਜੀ, ਪਖੰਡਵਾਦ ਦੀਆਂ ਕੁਝ ਵੱਖਰੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਹੁਣ ਤੱਕ ਅਨੇਕਾਂ ਵੀਡੀਓ ਦੇਖੀਆਂ ਨੇ, ਪਰ ਅੱਜ ਦੀਆਂ ਤਸਵੀਰਾਂ ਕੁਝ ਖਾਸ ਨੇ। ਕਿਉਂ ਖਾਸ ਨੇ? ਕਿਉਂਕਿ ਸਿਰ ਦੇ ਉੱਤੇ ਪੱਗ ਸਜਾ ਕੇ ਉਹਨਾਂ ਦੇ ਵੱਲੋਂ ਪਖੰਡਵਾਦ ਨੂੰ ਵਧਾਵਾ ਦਿੱਤਾ ਜਾ ਰਿਹਾ ਹੈ। ਇਸ ਕਦਰ ਲੋਕਾਂ ਦੇ ਵਿੱਚ ਵਹਿਮ ਭਰਮ ਪਾਏ ਜਾ ਰਹੇ ਨੇ। ਸਕਰੀਨ ਤੇ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਸਰਦਾਰ ਵਿਅਕਤੀ ਬੜੇ ਰਾਜਿਆਂ ਮਹਾਰਾਜਿਆਂ ਦੇ ਵਾਂਗ ਕੁਰਸੀ ਤੇ ਬੈਠਾ, ਹੱਥਾਂ ਦੀਆਂ ਛਾਂਪਾਂ ਦੇਖੋ, ਕੋਈ ਉਂਗਲ ਖਾਲੀ ਨਹੀਂ ਜਿਹਦੇ ਵਿੱਚ ਉਹਦੇ ਛਾਂਪ ਨਾ ਪਾਈ ਹੋਵੇ। ਗੋਲਡ, ਸੋਨਾ ਹੀ ਸੋਨਾ। ਇਹ ਸੋਨਾ ਕਿੱਥੋਂ ਆਇਆ? ਤੁਹਾਡੇ ਵਰਗੇ ਲੋਕਾਂ ਨੇ ਚੜਾਵਾ ਚੜਾਇਆ ਵੀ ਬਾਬੇ ਸਾਡੇ ਕੰਮ ਪੂਰੇ ਹੋ ਗਏ ਨੇ। ਦੂਜੀ ਤਸਵੀਰ ਦੇ ਵਿੱਚ ਸਿਰ ਤੇ ਵਾਲ ਰੱਖੇ ਹੋਏ ਨੇ, ਕੇਸ ਰੱਖੇ ਹੋਏ ਨੇ ਤੇ ਪਖੰਡ ਪੂਰਾ ਕਰ ਰਿਹਾ। ਕਿਉਂ ਕਰ ਰਿਹਾ? ਪੈਸਾ ਆਊਗਾ, ਲੋਕਾਂ ਦੇ ਸਾਹਮਣੇ ਪਖੰਡ ਕਰਾਂਗੇ, ਜੀਭਾਂ ਕੱਢਾਂਗੇ, ਦਾਰੂਆਂ ਪੀਵਾਂਗੇ, ਅਜਿਹੇ ਕੰਮ ਕਰਾਂਗੇ ਤਾਂ ਹੀ ਲੋਕ ਇਹਨਾਂ ਤੇ ਵਿਸ਼ਵਾਸ ਕਰਨਗੇ ਕਿ ਵਾਕਈ ਇਹਨਾਂ ਦੇ ਵਿੱਚ ਕੋਈ ਸ਼ਕਤੀ ਆ ਰਹੀ ਹੈ। ਸ਼ਕਤੀ ਦੇ ਨਾਂ ਤੇ ਹੀ ਤੁਹਾਡੇ ਵਰਗੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ। ਸੋ ਉਹ ਪਖੰਡਵਾਦ ਦੀ ਦੂਜੀ ਤਸਵੀਰ। ਤੇ ਤੀਜੀ ਤਸਵੀਰ ਦੇਖ ਲਓ ਜੀ ਵੀ ਇੱਕ ਜਿਹੜੀ ਮਹਿਲਾ, ਗੱਡੀ ਲਗਜ਼ਰੀ ਤੇ ਲੋਕਾਂ ਨੂੰ ਵਰਦਾਨ ਦਿੱਤਾ ਜਾ ਰਿਹਾ। ਕਿਉਂ? ਉਹ ਵੀ ਇੱਕ ਪਖੰਡਵਾਦ ਫੈਲਾਇਆ ਜਾ ਰਿਹਾ। ਇੰਨੀਆਂ ਪਖੰਡਵਾਦ ਦੀਆਂ ਤਸਵੀਰਾਂ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕੀ ਇਹਨਾਂ ਪਖੰਡੀਆਂ ਦੇ ਕੋਲ ਅੱਜ ਜਿਹੜੇ ਇਹ ਛਾਂਪਾਂ ਛੱਲੇ ਪਾਏ ਬੈਠੇ ਨੇ, ਗਲ ਦੇ ਵਿੱਚ ਮੋਟੀਆਂ-ਮੋਟੀਆਂ ਚੈਨੀਆਂ ਪਾਈਆਂ ਬੈਠੇ ਨੇ, ਲਗਜ਼ਰੀ ਗੱਡੀਆਂ ਲਈ ਬੈਠੇ ਨੇ, ਇਹ ਕਿਹਨਾਂ ਦੇ ਸਿਰ ਤੋਂ ਬਣਿਆ? ਤੁਹਾਡੇ ਸਿਰ ਤੋਂ। ਤਾਂ ਫਿਰ ਤੁਸੀਂ ਸਾਨੂੰ ਇਹ ਸਵਾਲ ਦਾ ਜਵਾਬ ਦਿਓ ਕਿ ਪਖੰਡੀਆਂ ਨੇ ਤੁਹਾਡੇ ਸਿਰ ਤੋਂ ਬਹੁਤ ਕੁਝ ਬਣਾ ਲਿਆ, ਤਸਵੀਰਾਂ ਖੁਦ ਬੋਲਦੀਆਂ ਨੇ ਮੂੰਹੋਂ, ਤਾਂ ਤੁਸੀਂ ਇਹ ਦੱਸੋ ਕਿ ਤੁਸੀਂ ਪਖੰਡੀਆਂ ਦੇ ਸਿਰ ਤੇ ਕੀ ਬਣਾਇਆ? ਜੇ ਕੁਝ ਬਣਾਇਆ ਨਹੀਂ, ਗਵਾ ਤਾਂ ਤੁਸੀਂ ਬਹੁਤ ਕੁਝ ਲਿਆ ਹੋਣਾ। ਆਪਣਾ ਧਨ ਦੌਲਤ, ਮਿਹਨਤ ਦੀ ਕਮਾਈ ਅਜਿਹੇ ਪਖੰਡੀਆਂ ਦੇ ਤੁਸੀਂ ਪੈਰਾਂ ਦੇ ਵਿੱਚ ਜਾ ਕੇ ਰੱਖ ਰਹੇ ਹੋ। ਇਹੀ ਪੈਸਾ ਤੁਸੀਂ ਆਪਣੇ ਬੱਚਿਆਂ ਤੇ ਲਾਓ, ਆਪਣੇ ਬੱਚਿਆਂ ਦੀ ਪੜ੍ਹਾਈ ਤੇ ਲਾਓ, ਪਰਵਰਿਸ਼ ਤੇ ਲਾਓ, ਤਾਂ ਇਸ ਦਾ ਫਲ ਮਿਲੂਗਾ। ਇਸ ਦਾ ਜਿਹੜਾ ਕਿ ਘਰ ਦੇ ਵਿੱਚ ਵਰਤੋਂ ਕਰੋ, ਨਾ ਕਿ ਇਹਨਾਂ ਪਖੰਡੀਆਂ ਨੂੰ ਚੜਾਓ। ਪਖੰਡੀਆਂ ਕੋਲ ਤੁਹਾਡੇ ਪੈਸੇ ਵੀ ਜਾਂਦੇ ਨੇ ਤੇ ਇਹੀ ਪੈਸੇ ਉਹਨਾਂ ਦੇ ਕੰਮ ਆਉਂਦੇ ਨੇ। ਆਪਣੇ ਬੱਚਿਆਂ ਨੂੰ ਪੜ੍ਹਾਈ ਦਿੰਦੇ ਨੇ, ਆਪਣੇ ਬੱਚੇ ਨੂੰ ਗੱਡੀਆਂ ਖਰੀਦ ਕੇ ਦਿੰਦੇ ਨੇ, ਆਪ ਚੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਨੇ। ਕੀ ਕਰਦੇ ਨੇ? ਤੁਹਾਡੇ ਵਰਗੇ ਨੂੰ ਦੋ ਕੇਲੇ ਸੇਬ ਦੇ ਕੇ, ਚਲੋ ਜੀ ਤੁਹਾਡੀ ਝੋਲੀ 'ਚ ਐਦਾਂ ਹੋ ਜਾਊਗਾ। ਜੋ ਪਰਮਾਤਮਾ ਨੇ ਲਿਖਤਾ, ਜੇ ਪਰਮਾਤਮਾ ਨੇ ਤੁਹਾਡੀ ਕਿਸਮਤ ਦੇ ਵਿੱਚ ਔਲਾਦ ਲਿਖੀ ਹੈ ਨਾ, ਤਾਂ ਉਸਨੂੰ ਪਖੰਡੀ ਖੋ ਵੀ ਨਹੀਂ ਸਕਦੇ। ਜੇ ਤੁਹਾਡੀ ਕਿਸਮਤ ਦੇ ਵਿੱਚ ਔਲਾਦ ਨਹੀਂ ਲਿਖੀ ਤਾਂ ਪਖੰਡੀ ਤੁਹਾਨੂੰ ਔਲਾਦ ਦੇ ਵੀ ਨਹੀਂ ਸਕਦੇ, ਕਿਉਂਕਿ ਪਰਮਾਤਮਾ ਤੋਂ ਉੱਪਰ ਕੁਝ ਵੀ ਨਹੀਂ। ਕੋਈ ਵੀ ਪਖੰਡੀ ਦੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਤੁਹਾਨੂੰ ਉਹ ਪੁੱਤ ਦੁੱਧ ਦੀ ਦਾਤ ਬਖਸ਼ ਦੇ, ਜਾਂ ਫਿਰ ਕਿਸੇ ਪਖੰਡੀ ਦੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਤੁਹਾਡੇ ਬੱਚੇ ਨੂੰ ਆਈ ਪੀ ਐਫ ਆਈ ਪੀ ਐਸ ਅਫਸਰ ਬਣਾ ਦੇ, ਸਰਕਾਰੀ ਨੌਕਰੀਆਂ ਤੇ ਲਾ ਦੇ। ਜੋ ਉਸ ਉੱਪਰ ਵਾਲੇ ਨੇ ਲਿਖਤਾ ਕਿਸਮਤ ਦੇ ਵਿੱਚ, ਉਹ ਤੁਹਾਨੂੰ ਮਿਲ ਕੇ ਰਹੂਗਾ, ਚਾਹੇ ਤੁਸੀਂ ਘਰ ਬੈਠੇ ਹੋ, ਚਾਹੇ ਤੁਸੀਂ ਬਾਹਰ ਬੈਠੇ ਹੋ। ਤਾਂ ਇਹਨਾਂ ਪਖੰਡੀਆਂ ਦੇ ਚੱਕਰਾਂ ਦੇ ਵਿੱਚ ਨਾ ਪੈ ਕੇ ਆਪਣਾ ਜਿਹੜਾ ਦਿਮਾਗ ਆ ਉਹ ਗਲਤ ਰਾਹ ਤੇ ਪਾਉਣ ਦੀ ਬਜਾਏ ਉਸਨੂੰ ਚੰਗੇ ਰਾਹ ਦੇ ਉੱਤੇ ਜਿਹੜਾ ਕਿ ਲੈ ਕੇ ਆਓ। ਅਸੀਂ ਕਿਸੇ ਵੀ ਧਰਮ ਨੂੰ ਮਾੜਾ ਚੰਗਾ ਨਹੀਂ ਬੋਲਦੇ। ਜਿਹਦਾ ਦਿਲ ਕਰਦਾ ਉਹ ਉਸ ਧਰਮ ਨੂੰ ਮੰਨੇ, ਉਸ ਧਰਮ ਨੂੰ ਸੱਚੇ ਦਿਲੋਂ ਮੰਨੇ, ਇਹਨਾਂ ਪਖੰਡੀਆਂ ਨੂੰ ਨਾ ਮੰਨੇ। ਅਸੀਂ ਸਿਰਫ ਪਖੰਡਵਾਦ ਨੂੰ ਜਿਹੜਾ ਕਿ ਵਧਾਵਾ ਦੇਣ ਵਾਲੇ ਲੋਕ ਨੇ, ਉਹਨਾਂ ਨੂੰ ਲੈ ਕੇ ਅਸੀਂ ਗੱਲ ਕਰਦੇ ਹਾਂ ਕਿ ਇਹਨਾਂ ਨੇ ਤੁਹਾਡੇ ਸਿਰ ਤੋਂ ਬਹੁਤ ਕੁਝ ਬਣਾ ਲਿਆ, ਤੁਸੀਂ ਇਹਨਾਂ ਦੇ ਸਿਰ ਤੋਂ ਕੁਝ ਨਹੀਂ ਬਲਕਿ ਆਪਣਾ ਸਭ ਕੁਝ ਗਵਾਇਆ। ਤਾਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗਣ ਨਾਲੋਂ ਚੰਗਾ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਉਸ ਨੂੰ ਸੱਚੇ ਦਿਲੋਂ ਧਿਆ ਲਓ, ਤੁਹਾਡੇ ਕਾਰਜ ਆਪੇ ਰਾਸ ਹੋ ਜਾਣਗੇ। ਤੁਹਾਨੂੰ ਇਹਨਾਂ ਪਖੰਡੀਆਂ ਦੇ ਚੱਕਰਾਂ 'ਚ ਪੈਣ ਦੀ ਜ਼ਰੂਰਤ ਨਹੀਂ ਆ। Bureau report, Chankata news.